ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੇਵਕ ਕੋਲੇ ਆਏ ਆ ਦੋਸਤੋ। ਡੱਲ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਡਲੀਰੀ ਪਿੰਡ ਥੋੜੀ ਦੂਰੀ ਤੇ ਆ, ਮਾੜੀ ਕੰਬੋਕੇ ਪਿੰਡ ਵੀ ਥੋੜੀ ਦੂਰੀ ਤੇ ਆ। ਇਸ ਘਰੋਂ ਦੋਸਤੋ ਪਹਿਲੀ ਵੀਡੀਓ ਆ ਅੱਜ ਆਪਣੀ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਵਹਿੜਾਂ ਤੁਹਾਨੂੰ ਦੋਸਤੋ ਅੱਜ ਦੋ ਤੋਂ ਤਿੰਨ ਨਗ ਦਿਖਾਉਣੇ ਆ। ਜੇ ਹੋ ਸਕਿਆ ਦੋਸਤੋ ਵਿੱਚ ਚੁਵਾਈ ਵੀ ਤੁਹਾਨੂੰ ਆਪਾਂ ਕਰਕੇ ਦਿਖਾ ਦਾਂਗੇ ਐਨੀਮਲ ਦੀ। ਬਾਕੀ ਵਹਿੜਾਂ ਚੰਗੀਆਂ ਨੇ, ਵੱਡੀਆਂ ਵਹਿੜਾਂ ਨੇ, ਹਾਈਐਸਟ ਮਿਲਕ ਕਪੈਸਿਟੀ ਵਾਲੀਆਂ ਨੇ। ਬਾਕੀ ਪੁੱਛ ਲਾਂਗੇ ਆਪਾਂ ਕੀ ਰਿਕਾਰਡ ਪਿਛਲੇ ਸੂਬੇ ਦਾ ਰਿਹਾ। ਸੋ ਉਸ ਬਿਹਾਫ ਤੇ ਤੁਸੀਂ ਕੋਈ ਵੀਰ ਜਿਹੜਾ ਖਰੀਦਦਾਰ ਹੋਇਆ, ਸੌਦਾ ਤੁਸੀਂ ਕਰ ਸਕਦੇ ਜੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੇਵਕ, ਸਤਿ ਸ੍ਰੀ ਅਕਾਲ।
ਭਾਜੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀਰ ਜੀ।
ਠੀਕ ਆ। ਅੱਛਾ ਵੀਰ ਸੇਵਕ, ਲੇਟ ਹੀ ਹੋ ਗਿਆ ਕੰਮ ਹਨਾ?
ਹਾਂਜੀ ਭਾਈ।
ਹਨੇਰਾ ਹੋ ਗਿਆ, ਖਿੱਚ ਖੁੱਚ ਕੇ ਗੱਡੀ ਲਾਈ ਇੱਥੇ।
ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਕੰਮ ਚ।
ਤੇ ਅੱਛਾ ਵੀਰ ਸੇਵਕ, ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਇਹ ਦੱਸ ਦਈਏ ਵੀ ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਦੇ ਆ ਰਹੇ ਆ?
ਭਾਈ ਆਪਾਂ ਕੰਮ ਕਰੀਦਾ ਹੈ ਆ ਤੇ ਸ਼ੌਂਕ ਨਾਲ ਹੀ ਆ, ਕਦੀ ਲੈ ਜਾਂਦੀਆਂ ਤੇ ਯਾਰ ਆਪਾਂ ਇਹ ਕੰਮ ਆਪਣਾ ਤੇ ਇਹ ਹੁਣ ਦੋ ਆਂਦੀਆਂ ਸੀ।
ਹਾਂ, ਹਾਂਜੀ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ
ਤੇ ਦੋ ਵੈੜਾਂ, ਇਹ ਤਾਂ ਜਿਹੜੀ ਹੁਣ ਆਪਾਂ ਦਿਖਾ ਰਹੇ ਆ ਬਿਲਕੁਲ ਡੱਬੀ ਪ੍ਰਿੰਟ ਦੇ ਵਿੱਚ ਆ, ਇਹ ਅੱਜ ਹੀ ਸੂਈ ਆ?
ਹਾਂਜੀ ਜੀ, ਅੱਜ 12 ਵਜੇ ਸੂਈ ਆ ਜੀ ਤੇ ਦੂਜੇ ਸੂਏ ਆ।
ਹਾਂਜੀ, ਦੂਜਾ ਸੂਆ।
ਹਾਂਜੀ, ਵੱਛਾ ਜੋ ਜੀ।
ਤੇ ਬੱਚਾ ਮਗਰ ਕੀ ਆ ਗਿਆ? ਬੱਚਾ।
ਹਾਂਜੀ
ਸੋ ਮਗਰ ਬੱਚਾ ਜਿਹੜਾ ਦੋਸਤੋ, ਬੱਚਾ ਮੇਲ ਕਾਫ ਆ। ਥੋੜਾ ਜਿਹਾ ਦੋਸਤੋ ਨਾਈਟ ਦਾ ਜਿਹੜਾ ਟਾਈਮ ਹੋ ਚੱਲਿਆ ਫਿਲਹਾਲ, ਫਿਰ ਵੀ ਆਪਾਂ ਪੂਰੀ ਤਸੱਲੀ ਨਾਲ ਤੁਹਾਨੂੰ ਚੀਜ਼ ਦਿਖਾਵਾਂਗੇ। ਪਸੰਦ ਆਊਗੀ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਸੌਦਾ ਤੁਸੀਂ ਕਰ ਲਿਓ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਤੇ ਸੂਆ ਵੀਰ ਦੱਸਤਾ ਦੂਜਾ ਸੂਆ ਹੀ ਆ।
ਹਾਂਜੀ, ਦੂਸਰੇ
ਠੀਕ ਆ ਜੀ, ਦੂਸਰਾ ਸੂਆ ਦੋਸਤੋ। ਬਾਕੀ ਮਗਰ ਆ ਤੁਸੀਂ ਵੇਖ ਸਕਦੇ ਜੇ ਮੇਲ ਕਾਫ ਆ, ਵੱਛੇ ਨੂੰ ਜਨਮ ਦਿੱਤਾ ਤੇ ਅੱਜ ਹੀ ਸੂਈ ਆ। ਜੇਰ ਹਜੇ ਪਾਤੀ ਸੀ ਮਾਰਨਿੰਗ ਜੀ?
ਪਾਤੀ ਹੈ ਜੀ ਭਾਜੀ, ਉਹ ਪਈ ਜੇ।
ਠੀਕ ਹੈ ਜੀ, ਜੇਰ ਜੂਰ ਪ੍ਰੋਪਰ ਪੈ ਗਈ ਹੈ ਦੋਸਤੋ। ਬਾਕੀ ਆਪਾਂ ਜੇਰ ਵੀ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ, ਜੇਰ ਪ੍ਰੋਪਰ ਪੈ ਚੁੱਕੀ ਆ। ਫਿਲਹਾਲ ਥੋੜਾ ਜਿਹਾ ਲੰਮਾ ਤੋਰ ਦਈਏ ਜੀ, ਥੋੜਾ ਲੰਮਾ ਤੋਰ ਕੇ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਉਣੇ ਆ। ਆਹ ਲਓ ਜੀ, ਠੀਕ ਹੈ ਜੀ। ਸੋ ਵੱਡੀ ਵੈੜ ਆ ਦੋਸਤੋ, HF breed ਦੇ ਵਿੱਚ ਵੈੜ ਆ। ਜਿੱਦਾਂ ਆਪਾਂ ਨਾਰਮਲ ਇੱਕ ਵੱਡੇ ਲਾਰਜ ਫਾਰਮਾਂ ਦੇ ਉੱਪਰ ਵੀ ਦੇਖਦੇ ਆ, ਸ਼ੈੱਡ ਵਾਲੀਆਂ ਵੈੜਾਂ ਦੇਖਦੇ ਆ। ਸੋ ਹਾਈਐਸਟ ਮਿਲਕ ਕਪੈਸਿਟੀ ਆਪਾਂ ਪੁੱਛਾਂਗੇ ਵੀਰ ਸੇਵਕ ਕੀ ਪਿੱਛੋਂ ਦੱਸਿਆ ਗਿਆ ਇਹਦਾ ਕੋਈ ਬੈਕਗ੍ਰਾਉਂਡ ਇਹਦੀ, ਪਿੱਛੇ ਕਿੰਨੇ ਸੂਬੇ ਦੇ ਵਿੱਚ ਕੀ ਮਿਲਕ ਰਿਕਾਰਡ ਸੀ
ਭਾਈ ਉਹ ਕਹਿੰਦੇ ਪਹਿਲੇ ਸੂਏ 30 ਲੀਟਰ ਨੇ ਦੁੱਧ ਚਵਾਇਆ।
ਆ ਪਹਿਲਣ ਨੇ?
ਹਾਂਜੀ।
ਤੇ ਹੁਣ ਜਿੱਦਾਂ ਕਿ ਦੂਜਾ ਸੂਆ ਸੂਈ ਆ,
ਦੂਸਰਾ ਹੈ ਜੀ ਭਾਜੀ 35 ਦੀ ਆਸ ਕਰਦੇ ਆ ਕਦੋਂ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਸ ਆਪਾਂ ਫਿਰ ਚੰਗੀ ਕਰ ਸਕਦੇ ਵੀ 35 ਲੀਟਰ ਤੱਕ ਇਹਨੂੰ ਭਰਨਾ ਚਾਹੀਦਾ।
ਹਾਂਜੀ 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 ਭਾਜੀ, ਚੰਗੀ ਵੈੜ, ਬਹੁਤ ਵਧੀਆ।
ਹਾਂ ਬਿਲਕੁਲ। ਸੋ ਵੱਡੀ ਵਹਿੜ ਆ ਦੋਸਤੋ, ਕੋਈ ਵੀਰ ਸਹੀ ਜੇ ਅੰਦਾਜ਼ਾ ਲਗਾ ਸਕਦਾ, ਐਸਟੀਮੇਟ ਤੁਸੀਂ ਲਾ ਸਕਦੇ ਜੇ ਵੀ ਇਹੋ ਜਿਹੇ ਆਰਡਰ ਹਵਾਨੇ ਵਾਲੀ ਵਹਿੜ ਨੂੰ ਕਿੰਨਾ ਕੁ ਮਿਲਕ ਭਰਨਾ ਚਾਹੀਦਾ। ਸੋ ਇੱਕ ਵਾਰੀ ਆ ਤੁਸੀਂ ਦੇਖੋ ਜੀ, ਅੱਛਾ, ਮਾਰਨਿੰਗ ਕੋਈ ਬੌਲੇ ਤੋਂ ਕੀਤੀ ਥੋੜੀ ਬਹੁਤੀ ਸਾਹਿਬ ਜੀ?
ਨਹੀਂ ਭਾਈ, ਇਹ ਜੀ ਕਰਨੀ ਆ ਜੀ।
ਚੋਇਆ ਕੋਈ? ਅੱਛਾ ਜੀ,
ਸੂਈ ਆ ਜੋਰ ਹੀ ਇਹਨੇ ਛਮੀ ਛੁੱਟਦੀ ਆ ਜੇ ਤੁਹਾਨੂੰ ਫਿਰ ਅਸੀਂ ਆਖਿਆ ਸੀ ਆ ਹੀ ਜਾਣ ਭਾਜੀ ਵੀ ਫਿਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੁਸੀਂ ਜ਼ਰੂਰ ਦੇਖੋ, ਠੀਕ ਆ ਜੀ।
ਹਾਂ ਜੋਰ ਜੀ।
ਤੇ ਸਟੇਟ ਪਟੇ ਦੇ ਵਿੱਚ ਆ ਤੇ HF breed ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਹੈ ਵੀਰ ਦੇ ਕੋਲੇ ਵਿਕਾਊ ਆ। ਬਾਕੀ 30 ਤੋਂ ਪਲੱਸ ਚੱਲਣ ਦੀ ਉਮੀਦ ਆ, 30 ਤੋਂ 35 ਲੀਟਰ ਤੱਕ ਵੀ ਤੁਸੀਂ ਦੁੱਧ ਲੈ ਸਕਦੇ ਜੇ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਗੁੱਲ ਥਣ ਆ ਤੇ ਹੱਥੀ ਚਵਾਈ ਵਾਲਾ ਥਣ ਲੱਗਾ ਜੀ। ਠੀਕ ਆ ਜੀ, ਇੱਕ ਵਾਰੀ ਫੇਰ ਤੋਰ ਦਈਏ ਜੀ, ਦਿਖਾ ਦਈਏ ਤੋਰ ਕੇ। ਆ ਲਓ ਜੀ, ਠੀਕ ਆ। ਸੋ ਅੱਜ ਜਿਹੜੀ ਦੋਸਤੋ ਹੁਣ ਸ਼ਾਮ ਨੂੰ ਈਵਨਿੰਗ ਟਾਈਮ ਪਹਿਲੇ ਟਾਈਮ ਦੀ ਜਿਹੜੀ ਦੋਸਤੋ ਚਵਾਈ ਹੋਣੀ ਆ ਬੌਲੇ ਤੇ ਆ। ਸੋ ਬਾਕੀ ਸੈਕੰਡ ਟਾਈਮ ਦੀ ਜਿਹੜੀ ਆ ਮਾਰਨਿੰਗ ਕੱਲ ਦੋਸਤੋ 24 ਤਰੀਕ ਨੂੰ ਜਿਹੜੀ ਆ ਮਾਰਨਿੰਗ ਚਵਾਈ ਕੀਤੀ ਜਾਊਗੀ ਬੌਲੇ ਦੇ ਉੱਤੇ। ਫਿਲਹਾਲ ਇੱਕ ਵਾਰੀ ਤੁਹਾਨੂੰ ਜੇਰ ਪ੍ਰੋਪਰ ਦਿਖਾ ਦਿੰਨੇ ਆ, ਠੀਕ ਆ ਜੀ। ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਬਾਕੀ ਕੋਈ ਵੀ ਰਣ ਕੇ ਤਸੱਲੀ ਕਰ ਸਕਦਾ ਆਪਦੀ ਚੋ ਕੇ ਪਸਮਾ ਕੇ। ਤੇ ਵੀਰ ਸੇਵਕ ਕੀ ਡਿਮਾਂਡ ਕੀ ਕਰਦੇ ਆ?
ਭਾਜੀ ਆਪਾਂ ਤੇ 95,000 ਰੁਪਇਆ ਵਾਂਢਿਆ ਤੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, 95 ਚੋਂ।
ਹਾਂਜੀ, ਅੱਗੋਂ ਤੁਸੀਂ ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 95,000 ਵੀਰਾਂ ਦਾ ਵੀ ਡਿਮਾਂਡ ਕਰਦੇ ਆ ਆਪਾਂ ਇਸ ਬੈੜ ਦੀ, ਤੇ ਵਿੱਚੋਂ ਮਾਨਤਨ ਹੋ ਜਾਊਗਾ, ਲੈਸ ਹੋ ਜਾਊਗਾ। ਸੋ 95,000 ਡਿਮਾਂਡ ਕੀਤੀ ਹੈ, ਠੀਕ ਹੈ ਜੀ। ਤੇ ਬਾਕੀ ਹਰ ਇੱਕ ਵੀਰ ਆਪੋ ਆਪਣੀ ਸਮਝ ਨਾਲ ਵੀ ਤੁਸੀਂ ਦੇਖ ਸਕਦੇ ਜੇ, ਵੱਡੀ ਵੈੜ ਆ, ਫੁੱਲ ਵੱਡੀ ਆ, ਨਸਲ ਬਰੀਡ ਦੇ ਵਿੱਚ ਪੂਰੀ ਆ। ਤੇ ਬਾਕੀ ਇਹਦੀ ਚੁਆਈ ਆਪਾਂ ਕੁਝ ਕੁਝ ਧਾਰਾਂ ਮਾਰ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਇਸ ਤੋਂ ਪਹਿਲਾਂ ਵੀਰ ਸੇਵਕ ਇੱਕ ਵਾਰੀ ਉਹ ਆਪਾਂ ਵੈੜ ਦਿਖਾ ਦਈਏ ਜੀ। ਆ ਬੰਨ ਦਿਓ ਜੀ ਇਹਨੂੰ ਇੱਥੇ। ਲਓ ਜੀ, ਲਓ ਜੀ, ਇੱਕ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਆ ਵੈੜ ਤੁਹਾਨੂੰ ਦਿਖਾਉਣੀ ਆ। ਅੱਛਾ ਵੀਰ ਜੀ, ਇਹਦੀ ਡਿਟੇਲ ਕੀ ਆ? ਸੂਆ ਇਹ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰ ਜੀ, ਇਹ ਤੀਜੇ ਸੂਏ ਸੂਈ ਆ।
ਤੀਜਾ ਸੂਆ।
ਹਾਂਜੀ, 10 ਕੁ ਦਿਨ ਇਹਨੂੰ ਸੂਈ ਨੂੰ ਹੋਏ ਆ ਤੇ ਵੱਛਾ ਸੀ ਜੀ ਇਹਦੇ ਮਗਰ ਤੇ ਉਹ ਠੰਡ ਨਾਲ ਚੜ ਗਿਆ ਜੀ।
ਠੀਕ ਆ ਜੀ। ਅੱਜ ਦਿਨ 10 ਕੀ ਬਣਦੇ ਨੂੰ ਸੂਈ ਨੂੰ, ਤੇ ਹੁਣੇ ਦੁੱਧ ਕਿੰਨੇ ਕੁ ਤੇ ਆ ਗਈ ਆ?
ਹਾਂਜੀ ਹਾਂਜੀ ਭਾਜੀ, ਦੁੱਧ ਇਹਦੇ ਥੱਲੇ 18 ਲੀਟਰ ਆ।
18 ਲੀਟਰ।
ਹਾਂਜੀ,
ਲਓ ਜੀ, 18 ਲੀਟਰ ਦੋਸਤੋ ਦੁੱਧ ਹੁਣ ਸਟਾਰਟਿੰਗ ਤੇ ਆ। 10 ਕੁ ਦਿਨਾਂ ਦੀ ਸੂਈ ਆ, ਬੱਚਾ ਮਰ ਗਿਆ ਸੀ। ਕਾਰਨ ਦੋਸਤੋ ਕੁਝ ਵੀ ਹੋ ਜਾਂਦਾ, ਐਕਸਪਾਇਰ ਹੋ ਗਿਆ ਬੱਚਾ। ਕਈ ਨਾ ਜ਼ਿਆਦਾ ਠੰਡ ਪੈਣ ਕਰਕੇ ਵੀ ਜਿਹੜੇ ਛੋਟੇ ਬੱਚੇ ਆ ਉਹ ਬਚਦੇ ਨਹੀਂਗੇ, ਇਸ ਕਰਕੇ ਬੱਚਾ ਨਹੀਂ ਹੈਗਾ ਇਹਦੇ ਥੱਲੇ, ਐਕਸਪਾਇਰ ਆ। ਤੇ 18 ਕੁ ਲੀਟਰ ਤੋਂ ਹੁਣ ਜਿਹੜੀ ਚੱਲ ਰਹੀ ਆ, 10 ਕੁ ਦਿਨਾਂ ਦੀ ਸੂਈ ਆ। ਬਾਕੀ ਥਣ ਚੱਡਾ ਸਾਫ ਸੁਥਰਾ ਤੇ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ, ਠੀਕ ਹੈ ਜੀ। ਤੇ ਜਿਹੜੇ ਮਗਰਲੇ ਥਣਾਂ ਦੀ ਵੀਰ ਸੇਵਕ ਚਵਾਈ ਹੋ ਜਾਂਦੀ ਚੰਗੀ।
ਵਧੀਆ ਵਧੀਆ ਵੀਰ ਜੀ।
ਠੀਕ ਹੈ ਜੀ। ਆ ਲਓ ਜੀ, ਮਾੜਾ ਫੇਸ ਦਿਖਾ ਦਈਏ ਇੱਧਰ। ਠੀਕ ਹੈ ਜੀ।
ਉਹ ਤਾਂ ਮਨ ਚ ਚਵਾ।
ਲਓ ਜੀ। ਸੋ ਬਾਕੀ ਦੋਸਤੋ, ਦੋ ਵਹਿੜਾਂ ਦੀ ਆਪਾਂ ਕੁਝ ਕੁਝ ਧਾਰਾਂ ਮਾਰ ਕੇ ਜਿਹੜੀ ਆ ਤਸੱਲੀ ਵੀ ਕਰਾਵਾਂਗੇ, ਕਿਉਂਕਿ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਜਿਹੜਾ ਉਹਦੇ ਲਈ ਸੁਖਿਆਈ ਹੋਵੇ, ਆਸਾਨੀ ਨਾਲ ਕੋਈ ਵੀਰ ਆਨਲਾਈਨ ਸੌਦਾ ਵੀ ਕਰ ਸਕਦਾ। ਚਵਾਈ ਆਪਾਂ ਇਹਨਾਂ ਦੋ ਵਹਿੜਾਂ ਦੀ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਤੁਸੀਂ ਫੇਰ ਦੇਖੋ। ਆ ਲਓ, ਆ ਲਓ ਜੀ, ਠੀਕ ਹੈ ਜੀ। ਥੋੜਾ ਜਿਹਾ ਵੀਰ ਸੇਵਕਾ ਲਾ ਦਈਏ ਮਗਰਲੀ ਸਾਈਡ ਤੋਂ। ਆਹ ਲਓ। ਠੀਕ ਹੈ ਜੀ। ਆ ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਦੇਖੋ। ਓਕੇ ਜੀ, ਓਕੇ, ਠੀਕ ਹੈ, ਠੀਕ ਹੈ। ਤੇ ਅੱਛਾ ਵੀਰ ਸੇਵਕ, ਇਹਦੀ ਡਿਮਾਂਡ ਕੀ ਕਰਦੇ ਫਿਰ, ਕੀ ਲੈਣ ਦੇਣ ਰਹੂਗਾ?
ਵੀਰ ਜੀ, ਮੁੱਲ ਤੇ ਆਪਾਂ ਇਹਦਾ 65,000 ਰੁਪਇਆ ਕਰਦੇ ਆ ਤੇ 58,000 ਦੀ ਦੇ ਦਾਂਗੇ ਵੈੜ।
ਹਾਂਜੀ। 58,000 ਦੀ।
ਦੇ ਦਾਂਗੇ।
ਤੇ ਨੈਟ ਜਿਹੜਾ ਦੁੱਧ ਬਿਲਕੁਲ ਉਹ 18 ਕਿਲੋ ਆਪਾਂ ਚਵਾ ਦਾਂਗੇ ਬਿਲਕੁਲ।
18 ਲੀਟਰ ਜੀ ਦੁੱਧ ਪੱਕਾ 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 ਜੀ।
ਸੇਵਕ ਭਾਈ, ਐ ਹੁੰਦਾ ਨੇ ਵੀ ਵੀਰਾਂ ਨੇ ਬਹੁਤ ਦੂਰੋਂ ਦੁਰਾਡੇ ਆਉਣਾ ਹੁੰਦਾ ਤੇ ਵੀ ਜੇ 18 ਕਿਲੋ ਆ ਤੇ ਚਲੋ 18 ਕਿਲੋ ਹਨਾ।
ਨਹੀਂ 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 ਵੀਰ ਜੀ, ਨਾ ਨਾ, ਆਪਾਂ ਬਹੁਤ। ਹਾਂਜੀ, 18 ਦੱਸਾਂਗੇ ਜੀ, ਹਾਂਜੀ।
ਬਾਕੀ ਦੁੱਧ ਪਲੱਸ ਕਰ ਜੂਗੇ ਜੇ ਤਾਜੀ ਸੂਈ ਆ।
ਹਾਂਜੀ, ਅਜੇ ਤਾਂ ਦੁੱਧ ਦੇ ਮੈਲੇ ਤੇ ਤਾਂ ਆਉਣਾ ਮਾਰਦੀ।
ਠੀਕ ਆ ਜੀ, 58,000।
ਹਾਂਜੀ ਹਾਂਜੀ, 58,000 ਦੀ ਦੇ।
ਠੀਕ ਹੈ ਵੀਰ। ਲਓ ਵੀ ਦੋਸਤੋ, 58,000 ਦੀ ਜਿਹੜੀ ਇਹ ਤੁਹਾਨੂੰ ਸੈਕਿੰਡ ਨੰਬਰ ਤੇ ਆਪਾਂ ਵੈੜ ਦਿਖਾਈ ਆ, 58,000 ਦੀ ਮਿਲ ਜੂਗੀ। ਤੇ ਮੈਨੂੰ ਤਾਂ ਸੂਆ ਵੀ ਇੱਥੇ ਕੀ ਆ, ਦੂਜਾ ਹੀ ਆ ਓਰੀਜਨਲ ਜਿਹੜਾ ਤੀਸਰੇ ਆ, ਤੀਸਰੇ ਸੂਏ ਤੋਂ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ ਜੀ।
ਨਹੀਂ, ਤੀਸਰੇ ਅਜੇ ਆਪਾਂ ਤੀਸਰੇ। ਹਾਂਜੀ, ਤੀਸਰੇ।
ਬਾਕੀ ਫੇਸ ਫੂਸ ਤੋਂ ਲੱਗਦਾ ਨਹੀਂਗਾ, ਦੂਜੇ ਸੂਏ ਦੇ ਵਿੱਚ ਵੀ ਪੈਂਦੀ ਹੈ, ਪਰ ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਤੇ ਬਾਕੀ ਤੁਹਾਨੂੰ ਕੁਝ ਧਾਰਾਂ ਮਾਰ ਕੇ ਜਿਹੜੀ ਆਪਾਂ ਤਸੱਲੀ ਨਾਲ ਦਿਖਾਤੀ ਆ। ਅੱਗੋਂ ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਉਹ ਜਿੱਦਾਂ ਵੀ ਤਸੱਲੀ ਆ ਕਿਸੇ ਵੀਰ ਨੇ ਕਰਨੀ, ਉਦਾਂ ਤੁਸੀਂ ਘਰ ਆਣ ਕੇ ਕਰ ਸਕਦੇ ਜੇ, ਠੀਕ ਆ। ਤੇ ਅੱਛਾ ਵੀਰ ਸੇਵਕ, ਇੱਕ ਆਪਣੀ ਜਿਹੜੀ ਦੂਜੀ ਉਹ ਵੈੜ ਤਾਜ਼ੀ ਸੂਈ ਆ, ਬੱਚਾ ਲਾ ਕੇ ਕੁਝ ਧਾਰਾਂ ਮਾਰ ਕੇ ਉਹਦੀਆਂ ਵੀ ਦਿਖਾ ਦਈਏ।
ਹਾਂਜੀ ਹਾਂਜੀ, ਵਿਖਾ
ਲਓ ਜੀ, ਆਹ ਦੇਖੋ ਜੀ। ਸੋ ਬਿਲਕੁਲ ਮੋਟਰ ਹੀ ਆ ਦੋਸਤੋ, ਚਵਾਈ ਕਾਦੀ ਆ, ਆਹ ਤੁਸੀਂ ਵੇਖ ਸਕਦੇ ਜੇ, ਬਿਲਕੁਲ ਪੋਲੀ ਰੂੰ ਵਰਗੀ ਚਵਾਈ ਆ ਤੇ ਮੋਟੀ ਉਂਗਲ ਉਂਗਲ ਜਿੱਡੀ ਧਾਰ ਆ। ਸੋ ਥਣ ਵੀ ਪੂਰਾ ਹੱਥੀ ਪਕੜ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਠੀਕ ਹੈ ਜੀ, ਠੀਕ ਆ।
ਠੀਕ ਹੈ। ਸੋ ਬੌਲੇ ਤੇ ਆ, ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਵਹਿੜਾਂ ਦੋਵੇਂ ਕਮਾਲ ਨੇ। ਸੋ ਇਹ ਵਹਿੜ ਵੱਡੀ ਹੈ ਦੋਸਤੋ, ਕੋਸਟਲੀ ਵੀ। ਬਹੁਤੇ ਵੀਰਾਂ ਨੂੰ ਪਤਾ ਹੈ ਵੀ ਦੋਸਤੋ ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਹਾਂ, ਜੇਕਰ ਚੰਗਾ ਪਸ਼ੂ ਲੈਂਦੇ ਹਾਂ ਤੇ ਕੀਮਤ ਵੀ ਚੰਗੀ ਭਰ ਕੇ ਜਿਹੜਾ ਖਰੀਦਿਆ ਜਾਂਦਾ। ਸੋ ਬਾਕੀ ਬਿਲਕੁਲ ਤਾਜੀ ਸੂਈ ਸਵਾਈ ਹੈ, ਜੇਰ ਜੂਰ ਪ੍ਰੋਪਰ ਪੈ ਪੈ ਚੁੱਕੀ ਆ। ਸੋ ਕੋਈ ਵੀਰ ਵੀ ਬੇਫਿਕਰੀ ਨਾਲ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ। ਤੇ ਖਾਸ ਵਿਜ਼ਿਟ ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ ਆ, ਪਿੰਡ ਡੱਲ ਕਰਨੀ ਆ ਤੁਸੀਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ ਵੀਰ ਸੇਵਕ, ਹੋਰ ਕੋਈ ਗੱਲਬਾਤ?
ਬਸ ਭਾਈ।
ਤੇ ਨੰਬਰ ਆਪਣੇ ਦੱਸ ਦਈਏ ਜੀ।
ਨੰਬਰ ਆਪਣਾ ਹੈਗਾ 88721 80358।
ਹਾਂਜੀ। ਠੀਕ ਹੈ ਜੀ, ਠੀਕ ਆ। ਹੋਰ ਵੀ ਛੋਟੇ ਵੀਰ ਕਹਿ ਰਹੇ ਸੀ ਵੀ ਇੱਕ ਬੱਕਰਾ ਵੀ ਸੇਲ ਆ ਹੈ, ਲਿਆਓ ਜੀ।
ਉਹ ਅੱਛਾ।
ਲਓ ਜੀ, ਇੱਕ ਬੱਕਰਾ ਦੋਸਤੋ ਬੀਟਲ ਹੀ ਆ ਜੀ।
ਹਾਂਜੀ।
ਠੀਕ ਹੈ ਜੀ, ਇੱਕ ਬੱਕਰਾ ਵੀ ਵਿਕਾਊ ਆ ਦੋਸਤੋ, ਤੇ ਇਹ ਵੀ ਕੋਈ ਵੀਰ ਤੁਸੀਂ ਖਰੀਦ ਸਕਦੇ ਜੇ। ਆ ਦੇਖੋ, ਠੀਕ ਹੈ ਜੀ, ਆਹ ਲਓ ਜੀ, ਖਿਲਾਰ ਲਓ। ਕਿੰਨੀ ਕੁ ਉਮਰ ਹੈਗੀ ਇਹਦੀ?
ਵੀਰ ਜੀ, 10 ਕੁ ਮਹੀਨਿਆਂ ਦਾ।
10 ਕੁ ਮਹੀਨਿਆਂ ਦਾ। ਲਓ ਜੀ, 10 ਕੁ ਮਹੀਨਿਆਂ ਦਾ ਦੋਸਤੋ ਇਹ ਜਿਹੜਾ ਬੱਕਰਾ ਵਿਕਾਊ ਆ। ਠੀਕ ਆ, ਤੇ ਇਹਦਾ ਮੁੱਲ ਕੀ ਕਰਦੇ ਆ ਜੀ, ਕਿੱਥੋਂ ਕੁ ਤੱਕ ਦੇ ਦਾਂਗੇ?
ਇਹਦਾ ਮੁੱਲ ਵੀਰ ਜੀ ਮੰਗਦੇ 18, ਤੇ ਉਹਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ। 18 ਚੋਂ ਲਾਸਟ ਕਿੱਥੋਂ ਤੱਕ ਹੋ ਜਾਊਗਾ ਲਾਸਟ, ਹਾਂ ਨਾ ਜਿਹੜੀ?
ਹਾਂਜੀ। 15,000 ਦਾ ਦੇ ਦਾਂਗੇ।
15 ਦਾ।
ਹਾਂਜੀ।
ਲਓ ਜੀ, 15,000 ਦਾ ਦੋਸਤੋ ਜਿਹੜਾ ਇਹ ਬੱਕਰਾ ਮਿਲ ਜੂਗਾ ਤੁਹਾਨੂੰ। ਤੇ ਇੱਕ ਇੱਕ ਸਾਲ ਦਾ ਦੱਸਿਆ ਕਿ 8 ਕੁ ਮਹੀਨਿਆਂ ਦਾ?
ਨਹੀਂ, 10 ਮਹੀਨਿਆਂ ਦਾ।
10 ਕੁ ਮਹੀਨਿਆਂ ਦਾ।
ਹਾਂਜੀ।
ਲਓ ਵੀ, ਠੀਕ ਆ। ਸੋ ਇਹ ਬੱਕਰਾ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਊਗਾ, ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਸੰਪਰਕ ਕਰ ਲਿਓ। ਤੇ ਵਜਨ ਵੁਜਨ ਹੋਊਗਾ ਚੰਗਾ ਇਹਦਾ ਹੈ?
ਹਾਂਜੀ, ਵਜ਼ਨ ਪੂਰਾ।
ਹਾਂ, ਪੂਰਾ ਨਿੱਗਰ ਆ।
ਹਾਂਜੀ।
ਠੀਕ ਆ। ਸੋ ਦੋਸਤੋ ਅੱਜ ਫਿਲਹਾਲ ਇਹ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਸੇਵਕ ਦੇ ਘਰੋਂ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਬਾਈ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਆ ਫਿਰ?
ਹਾਂਜੀ ਵੀਰ ਜੀ, ਆਉਂਦੇ ਨੇ ਤੇ ਡੰਗਰ ਆਪਾਂ।
ਠੀਕ ਆ, ਮੱਝਾਂ ਹੁਣ ਚਾਹੇ ਵਹਿੜਾਂ ਹੁਣ ਆਉਂਦੀਆਂ ਰਹਿੰਦੀਆਂ।
ਹਾਂ, ਛੱਡਣਾ।
ਠੀਕ ਆ, ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।